ਗ੍ਰਾਮ ਪੰਚਾਇਤ ਬਾਬਾ ਦਰਸ਼ਨ ਸਿੰਘ ਕਲੋਨੀ ਦੇ ਵਿੱਚ ਬੀਤੇ ਕਾਫੀ ਦਿਨਾਂ ਤੋਂ ਬਿਜਲੀ ਦੀ ਸਮੱਸਿਆ ਆ ਰਹੀ ਸੀ, ਕਿਉਂਕਿ ਇਲਾਕੇ ਦੇ ਵਿੱਚ ਟਰਾਂਸਫਾਰਮ ਜਿਹੜਾ ਆ ਉਹ ਖਰਾਬ ਚੱਲ ਰਿਹਾ ਸੀ। ਤਾਂ ਉਸ ਦੇ ਚਲਦਿਆਂ ਅੱਜ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਹਰਜਿੰਦਰ ਸਿੰਘ ਬਾਠ ਜੀ ਦੇ ਯਤਨਾਂ ਸਦਕਾ ਅੱਜ ਟਰਾਂਸਫਾਰਮਰ ਚੇਂਜ ਕੀਤਾ ਗਿਆ। ਹਰਜਿੰਦਰ ਸਿੰਘ ਬਾਠ ਜੀ ਨੇ ਕਿਹਾ ਕਿ ਪਹਿਲਾਂ ਤਾਂ ਇਹਦਾ ਕਨੈਂਸਰ ਚੇਂਜ ਕੀਤਾ ਗਿਆ ਸੀ, ਪਰ ਲੇਕਿਨ ਫਿਰ ਉਸ ਤੋਂ ਬਾਅਦ ਜਿਹੜਾ ਖਰਾਬ ਹੋਣ ਦੀ ਜਿਹੜੀ ਆ ਉਹ ਫਿਰ ਇਸ ਦੀ ਨੌਬਤ ਆ ਗਈ ਸੀ। ਤਾਂ ਹੁਣ ਇਸ ਨੂੰ ਜਿਹੜਾ ਆ ਟਰਾਂਸਫਾਰਮ ਹੀ ਚੇਂਜ ਕਰ ਦਿੱਤਾ, ਤਾਂ ਜੋ ਕਿ ਲੋਕਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਮੁਸ਼ਕਲ ਨਾ ਹੋਵੇ। ਔਰ ਹਰਜਿੰਦਰ ਸਿੰਘ ਬਾਠ ਜੀ ਵੱਲੋਂ ਇਹ ਵੀ ਕਿਹਾ ਗਿਆ ਕਿ ਇਲਾਕੇ ਦਾ ਕੰਮ ਜਿਹੜਾ ਹੈ ਉਹ ਪਹਿਲ ਦੇ ਆਧਾਰ ਦੇ ਉੱਤੇ ਕਰ ਰਹੇ ਨੇ, ਚਾਹੇ ਉਹ ਇੱਥੋਂ ਦੇ ਮੌਜੂਦਾ ਸਰਪੰਚ ਨਹੀਂ ਹਨ, ਪਰ ਉਸ ਤੋਂ ਇਲਾਵਾ ਵੀ ਜਿਹੜੇ ਅਗਰ ਕਿਸੇ ਨੂੰ ਵੀ ਇਲਾਕੇ ਦੇ ਵਿੱਚ ਕੋਈ ਜ਼ਰੂਰਤ ਪੈਂਦੀ ਆ ਕਿਸੇ ਵੀ ਕੰਮ ਦੀ, ਤਾਂ ਹਰਜਿੰਦਰ ਸਿੰਘ ਬਾਠ ਜੀ ਮੂਹਰੇ ਹੋ ਕੇ ਖੜ੍ਹੇ ਹੋਣਗੇ। ਹਾਂਜੀ ਸਰ, ਕੀ ਨਾਮ ਕੀ ਆਪਣਾ ਜੀ?
ਮੈਂ ਸਰਦਾਰ ਹਰਜਿੰਦਰ ਸਿੰਘ ਬਾਠ, ਬਾਬਾ ਦਰਸ਼ਨ ਸਿੰਘ ਕਲੋਨੀ ਦਾ ਸੀਨੀਅਰ ਵਰਕਰ, Aapparty. ਇੱਥੇ ਸਾਡੇ ਇਲਾਕੇ ਦੇ ਵਿੱਚ ਬੜੇ ਚਿਰਾਂ ਤੋਂ ਲਾਈਟ ਦੀ ਪ੍ਰੋਬਲਮ ਬੜੀ ਆ ਰਹੀ ਸੀਗੀ। ਜੋ ਸਾਡੇ ਟਰਾਂਸਫਾਰਮ ਸੀਗਾ, ਇਹ 63 ਕੇਵੀ ਸੀਗਾ, ਜੋ ਲੋਡ ਆ ਉਹ 100 ਤੋਂ ਉੱਪਰ ਜ਼ਿਆਦਾ ਜਾ ਰਿਹਾ ਸੀਗਾ। ਰੋਜ਼ਾਨਾ ਹੀ ਇੱਥੇ ਬੱਤੀ ਦੀ ਕੰਪਲੇਂਟ ਰਹਿੰਦੀ ਸੀਗੀ, ਇਹ ਜੀ Tranform ਸੜ ਗਿਆ ਜੀ, ਤੇਲ ਨਿਕਲ ਗਿਆ ਜੀ, ਉਹ ਬੜਾ ਕੁਛ ਇਹਦੀਆਂ ਪ੍ਰੋਬਲਮਾਂ ਸੀਗੀਆਂ। ਹੁਣ ਸਾਡੇ ਜਿਹੜੇ ਇੱਥੇ ਅਮਨ ਸਰਪੰਚ ਹੈਗਾ, ਅਸੀਂ ਉਹਨਾਂ ਨੂੰ ਵੀ ਚੰਗਾ ਨਹੀਂ ਮਾੜਾ ਨਹੀਂ ਕਹਿੰਦੇ, ਉਹ ਵੀ ਚੰਗਾ ਕੰਮ ਕਰ ਰਹੇ ਆ। ਪਰ ਕਈ ਵਾਰੀ ਜਦੋਂ ਅਸੀਂ ਇਲਾਕੇ ਦਾ ਕੰਮ ਕਰਾਉਂਦੇ ਹਾਂ ਤੇ ਕਈਆਂ ਨੂੰ ਬਹੁਤ ਦਿੱਕਤਾਂ ਆਉਂਦੀਆਂ ਵਾ ਵੀ ਬਾਠ ਸਾਹਿਬ ਕਿਉਂ ਕੰਮ ਕਰਾ ਰਹੇ ਹੈਗੇ, ਕਿਉਂਕਿ ਮੈਂ ਡਾਕਟਰ ਜਸਬੀਰ ਸਿੰਘ MLA ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰ ਰਿਹਾ ਵਾਂ, ਕਿਉਂਕਿ ਜਿਹੜਾ ਵਿਕਾਸ ਆ ਉਹ ਅਸੀਂ ਇੱਕ ਆਪਣੀ ਕਲੋਨੀ ਦਾ ਕਰ ਰਹੇ ਹਾਂ, ਨਾ ਮੈਂ ਆਪਣੇ ਘਰ ਦਾ ਕਰ ਰਿਹਾ, ਨਾ ਅਮਨ ਦੇ ਘਰ ਦਾ ਕਰ ਰਿਹਾ। ਸਾਂਝਾ ਵਿਕਾਸ ਆ, ਇਹਦੇ 'ਚ ਅਸੀਂ ਹੱਥ ਮਿਲਾ ਕੇ ਨਾਲ ਸਾਰਾ ਜੋ ਕੰਮ ਆ ਨੇਪਰੇ ਚੜ੍ਹਾਵਾਂਗੇ। ਇਹ 'ਚ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ ਵੀ ਤੁਸੀਂ ਬਾਠ ਕੇ ਖਲੋ ਗਏ ਜੇ, ਮੈਂ ਆਖੂੰਗਾ ਅਮਨ ਕੋਲ ਕਿਉਂ ਖਲੋ ਗਿਆ ਵਾ। ਇਹ ਸਾਰਾ ਦਿਲਾਂ ਦੇ ਵਹਿਮ ਆ, ਇਹ ਦੂਰ ਕਰਨੇ ਚਾਹੀਦੇ ਹੈਗੇ। ਜੋ ਇਲਾਕੇ ਦੀਆਂ ਮੁਸ਼ਕਲਾਂ ਵਾ, ਉਹ ਮੈਂ ਅੱਗੇ ਇਲਾਕੇ ਪਹਿਲ ਦੇ ਆਧਾਰ 'ਤੇ ਕੰਮ ਕਰਵਾ ਰਿਹਾ ਵਾਂ। ਆਹ 2 ਦਿਨ ਤੋਂ ਅੱਜ ਫਿਰ Tranform ਮੰਗਾਇਆ ਵਾ, ਕਦੀ ਕੋਈ ਪ੍ਰੋਬਲਮ ਪੈ ਜਾਂਦੀ ਸੀਗੀ। ਇੱਥੇ ਆ ਕਨੈਕਟਰ ਵੀ ਪਵਾਏ ਅਗਲੇ ਬੰਨੇ ਸਾਰੇ ਜਾਣ ਵਾਲੇ ਸੀਗੇ। ਇਸ ਕਰਕੇ ਅਸੀਂ ਇੰਨਾ ਕੁ ਕਹਿੰਦੇ ਹੋਏ ਅਸੀਂ ਇਲਾਕੇ ਦਾ ਵਿਕਾਸ ਕਰਨਾ ਵਾ, ਨਾ ਕਿ ਅਸੀਂ ਕਿਸੇ ਨਾਲ ਪਾਰਟੀਬਾਜ਼ੀ ਕਰਨੀ ਹੈਗੀ। ਇਸ ਕਰਕੇ ਮੇਰੇ ਨਾਲ ਭਾਜੀ ਸੂਬਾ ਮਨਜੀਤ ਸਿੰਘ ਸਾਹਿਬ, ਜਗਜੀਤ ਸਿੰਘ ਸਾਹਿਬ, ਲਖਵਿੰਦਰ ਸਿੰਘ ਭਾਜੀ ਹੋਣੀ, ਹਰਜੀਤ ਸਿੰਘ, ਹੋਰ ਮੇਰੇ ਕਾਫੀ ਪਤਵੰਤੇ ਮੇਰੇ ਸੀਨੀਅਰ ਵੀਰ ਭਰਾ ਨਾਲ ਹੈਗੇ। ਇਹਨਾਂ ਮੈਂ ਕਹਿੰਦਾ ਹੋਇਆ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਹਾਂਗਾ, ਪਰ ਅਸੀਂ ਇਲਾਕੇ ਨੂੰ ਕਿਸੇ ਚੀਜ਼ ਦੀ ਤੰਗੀ ਨਹੀਂ ਆਉਣ ਦੇਵਾਂਗੇ। ਜੇ ਕਿਸੇ ਦੇ ਦਿਲ 'ਚ ਕੋਈ ਵਹਿਮ ਹੋਵੇਗਾ, ਉਹ ਵੀ ਆਪਣਾ ਦੂਰ ਕਰ ਲਏ, ਕਿਉਂਕਿ ਅਸੀਂ ਵਿਕਾਸ ਇਲਾਕੇ ਦਾ ਕਰ ਰਹੇ, ਨਾ ਕਿ ਅਸੀਂ ਪਰਸਨਲ ਕੰਮ ਕਰ ਰਹੇ। ਮੈਂ ਧੰਨਵਾਦ ਆਂਗਾ ਆਪਣੇ ਡਾਕਟਰ ਜਸਬੀਰ ਸਿੰਘ MLA ਸਾਹਿਬ ਦਾ, ਕਿਉਂਕਿ ਜਿਨ੍ਹਾਂ ਦੇ ਬਦੌਲਤ ਅਸੀਂ ਇਹ ਕੰਮ ਕਰ ਰਹੇ ਹਾਂ।
ਠੀਕ ਹੈ।